ਦੋਸਤੋ, ਇਹ ਤਸਵੀਰਾਂ ਅੱਜ ਦੀਆਂ ਪਿੰਡ ਰਾਣਾ ਤੋਂ ਇੱਕ ਖੇਤ ਦੀਆਂ ਦਿਖਾਈਆਂ ਜਾ ਰਹੀਆਂ। ਤੁਹਾਨੂੰ ਦੱਸ ਦਈਏ, ਸਰਹੱਦੀ ਇਲਾਕੇ ਦੇ ਵਿੱਚ ਬਾੜ ਆਉਣ ਦੇ ਨਾਲ ਹਰਾ ਚਾਰਾ ਸਾਰਾ ਪ੍ਰਭਾਵਿਤ ਹੋਇਆ ਹੈ ਅਤੇ ਪਸ਼ੂਆਂ ਦੇ ਲਈ ਨੌਜਵਾਨਾਂ ਵੱਲੋਂ ਅੱਜ ਪੂਜਾ ਲੂਥਰਾ ਸਚਦੇਵਾ ਦੇ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੂੰ ਫੋਨ ਆਉਂਦਾ ਹੈ ਕਿ ਤੁਸੀਂ ਆਓ ਅਤੇ ਆਪਣੀ ਜ਼ਰੂਰਤ ਮੁਤਾਬਿਕ ਟਰਾਲੀਆਂ ਭਰ ਕੇ ਲੈ ਜਾਓ। ਤਾਂ ਮੌਕੇ ਤੇ ਪਹੁੰਚੇ ਹੋਏ ਨੇ ਪਿੰਡਾਂ ਦੇ ਨੌਜਵਾਨ, ਉਹਨਾਂ ਵੱਲੋਂ ਟਰਾਲੀਆਂ ਭਰੀਆਂ ਜਾ ਰਹੀਆਂ ਨੇ ਹਰੇ ਚਾਰੇ ਦੀਆਂ ਅਤੇ ਆਪਣੇ ਪਿੰਡਾਂ ਦੇ ਲਈ ਰਵਾਨਾ ਹੋਏ ਨੇ। ਆਓ ਹੁਣ ਤੁਹਾਨੂੰ ਤਸਵੀਰਾਂ ਦੇ ਨਾਲ ਜਾਣੂ ਕਰਾਣੇ ਇਸ ਮੌਕੇ ਤੇ ਕੀ ਬੋਲੇ ਵੱਖ-ਵੱਖ ਪਿੰਡਾਂ ਤੋਂ ਹਰਾ ਚਾਰਾ ਲੈਣ ਲਈ ਪਹੁੰਚੇ ਨੌਜਵਾਨ ਅਤੇ doctor B D memorial welfare society ਦੇ ਸਦੱਸਿਆ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕਰਮ ਸਿੰਘ ਹੈ ਜੀ। ਮੈਂ ਪਿੰਡ ਤੇਜਰ ਵੇਲਾ ਦਾ ਸਾਬਕਾ ਸਰਪੰਚ, ਬੱਗੂ ਸਰਪੰਚ ਦਾ ਮੁੰਡਾ। ਤੇ ਮੈਂ ਉਹਨੂੰ ਪਿਛਲੇ ਦਿਨ ਪਹਿਲਾਂ ਫੋਨ ਕਰਿਆ ਸੀ ਅਸੀਂ, ਮਤਲਬ ਇਸ ਤਰ੍ਹਾਂ ਪੱਠੇ ਸਾਨੂੰ ਚਾਹੀਦੇ ਨੇ। ਮੈਡਮ ਕਹਿੰਦੇ ਸਾਨੂੰ ਆਪ ਹੀ ਮੈਡਮ ਨੇ ਫੋਨ ਕਰਿਆ ਸੀ, ਕਹਿੰਦਾ ਕੋਈ ਨਾ ਤੁਸੀਂ ਲੈ ਜਾਓ ਪੱਠੇ। ਆ ਮੈਡਮ ਨੇ ਪੱਠੇ ਵਡਵਾਇਆ ਤੇ ਹੁਣ ਅਸੀਂ ਇਸ ਵਾਰ ਪਿੰਡ ਲੈ ਕੇ ਜਾਵਾਂਗੇ। ਮੈਡਮ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਮੈਡਮ ਪੂਜਾ ਲੂਥਰਾ ਜਿੰਦਾਬਾਦ। ਮੈਡਮ ਪੂਜਾ ਲੂਥਰਾ ਜਿੰਦਾਬਾਦ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਗੁਰਮੀਤ ਸਿੰਘ ਜੀ।
ਜੀ, ਕਿਹੜੇ ਪਿੰਡੋਂ ਜੀ?
ਅਹ ਚੱਕ ਰੇਲਾ ਜੀ।
ਜੀ, ਅੱਜ ਕਿੱਥੇ ਆਣਾ ਹੋਇਆ ਜੀ, ਕਿਵੇਂ?
ਅੱਜ ਪਿੰਡ ਰਾਣਾ ਤੋਂ ਆ- ਅਹ ਰਾਣਾ ਆਏ ਸੀਗੇ, ਪਿੰਡ ਅਹ ਚੱਕ ਰੇਲਾ ਤੋਂ ਆਏ ਸੀ ਪਿੰਡ ਰਾਣਾ।
ਜੀ ਜੀ।
ਤੇ ਪੱਠਿਆਂ ਦੀ ਸਾਨੂੰ ਜ਼ਰੂਰਤ ਸੀਗੀ। ਮੈਮ ਮੈਮ ਨੂੰ ਫੋਨ ਕੀਤਾ ਸੀਗਾ ਵੀ ਸਾਨੂੰ ਪੱਠੇ ਚਾਹੀਦੇ ਆ। ਫਿਰ ਇਹਨਾਂ ਨੇ ਕਾਲ ਕੀਤੀ ਸਾਨੂੰ ਵਾਪਸੀ ਵੀ ਕਹਿੰਦੇ ਕੋਈ ਨਾ, ਤੁਸੀਂ ਪੰਜ ਟਰਾਲੀਆਂ, ਸੱਤ ਟਰਾਲੀਆਂ, ਜਿੰਨੇ ਵੀ ਤੁਹਾਨੂੰ ਚਾਹੀਦੇ ਆ। ਔਰ ਜਿਹੜੇ ਆਸ-ਪਾਸ ਦੇ ਲੋਕ ਵੀ ਆ, ਮੈਂ ਉਹਨਾਂ ਨੂੰ ਵੀ ਕਹਿੰਦਾ ਵੀ ਅਗਰ ਤੁਹਾਨੂੰ ਜ਼ਰੂਰਤ ਹੈ, ਜਿੰਨੇ ਵੀ ਅ, ਟਰਾਲੀਆਂ ਦੀ ਜ਼ਰੂਰਤ ਹੈ, ਪੱਠੇ ਦੀ ਜ਼ਰੂਰਤ ਹੈ ਜਾਂ ਕੋਈ ਫੀਡ ਦੀ ਜ਼ਰੂਰਤ ਹੈ, ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ। ਠੀਕ ਹੈ ਜੀ। ਤੇ ਬਾਕੀ ਜੋ ਅਸੀਂ ਸਾਨੂੰ ਮੈਡਮ ਨੇ ਫੋਨ ਕੀਤਾ ਸੀਗਾ ਵੀ ਤੁਸੀਂ ਪੱਠੇ ਲੈ ਜਾਓ, ਸਾਨੂੰ ਪੱਠੇ ਮਿਲ ਗਿਆ ਤੇ ਅਸੀਂ ਹੁਣ ਲੈ ਕੇ ਜਾ ਰਹੇ ਹਾਂ ਪੱਠੇ। ਤੇ ਬਾਕੀ ਅੱਗੇ ਜਿਹੜੇ ਚੰਗੜ ਪੈਣੀ ਜੋ ਵੀ ਪਾਰ ਦੇ ਪਿੰਡ ਆ, ਉਹਨਾਂ ਨੂੰ ਚਾਹੀਦੇ ਆ ਤੇ ਉਹ ਲੈ ਕੇ ਜਾ ਸਕਦੇ ਆ ਇੱਥੋਂ। ਇਹਨਾਂ ਨਾਲ ਕੰਟੈਕਟ ਕਰ ਲੈਣ। ਇਹਨਾਂ ਦਾ ਮੋਬਾਈਲ ਨੰਬਰ ਦਿੱਤਾ ਹੈ ਉੱਪਰ ਤੇ ਇਹਨਾਂ ਨੂੰ ਮਤਲਬ ਕੰਟੈਕਟ ਕਰਕੇ ਤੁਸੀਂ ਪੱਠੇ ਲੈ ਕੇ।
ਕਿੰਨਾਂ ਨਾਲ ਕੰਟੈਕਟ ਕੀਤਾ ਜਾਵੇ ਜੀ ਪੱਠਿਆਂ ਵਾਸਤੇ?
ਪੂਜਾ ਲੂਥਰਾ ਮੈਡਮ ਨੂੰ ਜੀ।
ਹਾਂਜੀ ਸਰ।
ਨਮਸਕਾਰ ਜੀ, ਮੈਂ ਸੁਭਾਸ਼ ਕੰਬੋਜ, ਸੈਕਟਰੀ, ਮੈਂ ਅ, ਆਪਣੇ ਬੀਡੀ ਸਚਦੇਵਾ ਮੈਮੋਰੀਅਲ ਵੈਲਫੇਅਰ ਸੁਸਾਇਟੀ ਤੋਂ। ਔਰ ਅੱਜ ਜੋ ਪੱਠਿਆਂ ਦੀ ਸੇਵਾ ਅਸੀਂ ਕਰ ਰਹੇ ਹਾਂ, ਅੱਜ ਮੈਨੂੰ ਸਵੇਰ ਮੈਮ ਦਾ ਫੋਨ ਆਇਆ ਸੀ ਕਿ ਆਪਾਂ ਨੂੰ ਅ, ਪੱਠੇ ਚਾਹੀਦੇ ਨੇ ਕੁਝ, ਔਰ ਮੈਂ ਇਹਨਾਂ ਨੂੰ ਮੈਸੇਜ ਲਾਤਾ ਕਿ ਆਪਣੇ ਕੋਲ ਪੱਠੇ ਚਾਰ ਕਿੱਲੇ ਲਗਭਗ ਪੱਠੇ ਖੜੇ ਨੇ, ਜਿੰਨੀ ਵੀ ਜ਼ਰੂਰਤ ਹੈ, ਦਸ ਟਰਾਲੇ ਜ਼ਰੂਰਤ ਹੈ, ਪੰਦਰਾਂ ਟਰਾਲੇ ਜ਼ਰੂਰਤ ਹੈ। ਅਸੀਂ ਬਾਰਡਰ ਪੱਟੀ ਦੇ ਜੋ ਸਾਡੇ ਭੈਣ ਭਰਾ ਇਸ ਟਾਈਮ ਮੁਸੀਬਤ ਵਿੱਚ ਨੇ, ਜਿਨ੍ਹਾਂ ਕੋਲ ਪੱਠੇ ਜਾਂ ਚਾਰਾ ਨਹੀਂ ਪਹੁੰਚ ਰਿਹਾ, ਉਹਨਾਂ ਸਾਰਿਆਂ ਦਾ ਉਹਨਾਂ ਸਾਰਿਆਂ ਨਾਲ ਕੰਟੈਕਟ ਕਰਕੇ ਉਹਨਾਂ ਸਾਰਿਆਂ ਨੂੰ ਅਸੀਂ ਜਿੰਨੇ ਵੀ, ਜਿਹਨੂੰ ਟਰਾਲੀ ਲੋੜ ਹੈ ਟਰਾਲੀ ਦੇ ਰਹੇ, ਜਿਹਨੂੰ ਦੋ ਟਰਾਲੀਆਂ ਲੋੜ ਹੈ, ਜਿਹਨੂੰ ਪੰਜ ਟਰਾਲੀਆਂ ਲੋੜ ਹੈ। ਜਿਵੇਂ ਪਿੱਛੇ ਤੁਸੀਂ ਵੀਰ ਦੇਖ ਰਹੇ ਹੋ, ਇਹ ਕਹਿੰਦੇ ਵੀ ਅੱਜ ਇਹਨਾਂ ਨੂੰ ਦੋ ਟਰਾਲੀਆਂ ਅਸੀਂ ਪੱਠੇ ਦੇਤੇ ਔਰ ਪੰਜ ਟਰਾਲੀਆਂ ਲਗਭਗ ਅਸੀਂ ਇਹਨਾਂ ਨੂੰ ਕੱਲ੍ਹ ਕਿਹਾ ਵੀ ਤੁਸੀਂ ਕੱਲ੍ਹ ਲੈ ਜਾਇਓ, ਕਿਉਂਕਿ ਟਾਈਮ ਸ਼ਾਮ ਹੋ ਜਾਏਗੀ। ਔਰ ਜਿੰਨੀ ਵੀ ਜ਼ਰੂਰਤ ਹੋਏਗੀ ਪੱਠਿਆਂ ਦੀ, ਸਾਡੀ ਸੁਸਾਇਟੀ ਹਮੇਸ਼ਾ ਤਿਆਰ ਖੜੀ ਹੈ। ਬਾਰਡਰ ਪੱਟੀ ਨੂੰ ਘਬਰਾਉਣ ਦੀ ਲੋੜ ਨਹੀਂ ਹੈ। ਜੋ ਵੀ ਪੱਠੇ, ਚਾਰਾ, ਜੋ ਜ਼ਰੂਰਤ ਹੈ, ਸਾਡੇ ਮੈਮ ਪੂਜਾ ਲੂਥਰਾ ਦੇ ਆਫਿਸ ਕੰਟੈਕਟ ਕਰੋ, ਤੁਹਾਨੂੰ ਸਾਰੀ ਚੀਜ਼ ਮਿਲ ਜਾਊਗੀ ਜੀ, ਚਾਹੇ ਰਾਸ਼ਨ ਦੀ ਜ਼ਰੂਰਤ ਹੈ, ਚਾਹੇ ਪੱਠਿਆਂ ਦੀ ਜ਼ਰੂਰਤ ਹੈ। ਫਿਲਹਾਲ ਸਾਡੇ ਕੋਲ ਅੱਜ ਚਾਰ ਕਿੱਲੇ ਪੱਠੇ ਖੜੇ ਨੇ, ਜੋ ਕਿ ਅਸੀਂ ਇਹਨਾਂ ਹੜ੍ਹ ਪੀੜਤਾਂ ਦੀ ਸੇਵਾ ਵਿੱਚ ਮੈਮ ਪੂਜਾ ਲੂਥਰਾ ਦੇ ਥਰੂ ਅਸੀਂ ਜਿਹੜਾ ਉਹ ਹੜ੍ਹ ਪੀੜਤਾਂ ਨੂੰ ਇਹ ਪੱਠੇ ਪ੍ਰੋਵਾਈਡ ਕਰਾ ਰਹੇ ਹਾਂ। ਔਰ ਅਸੀਂ ਧੰਨਵਾਦ ਵੀ ਕਰਦੇ ਹਾਂ ਮੈਮ ਦਾ ਕਿ ਉਹਨਾਂ ਨੇ ਇਹਨਾਂ ਗਰੀ- ਜੋ ਹੜ੍ਹ ਪੀੜਤ ਲੋਕ ਨੇ, ਉਹਨਾਂ ਨੂੰ ਉਹਨਾਂ ਦੀ ਬਾਂਹ ਫੜ ਕੇ ਉਹਨਾਂ ਦੀ ਮਦਦ ਕੀਤੀ ਹੈ ਔਰ ਇਸ ਮੁਸੀਬਤ ਦੀ ਘੜੀ 'ਚ ਉਹਨਾਂ ਦਾ ਪੂਰਾ ਸਾਥ ਦਿੱਤਾ ਜੀ।
ਜੀ ਮੈਮ।
ਹਾਂਜੀ, ਨਮਸਕਾਰ ਜੀ। ਮੈਂ ਪੂਜਾ ਲੂਥਰਾ ਸਚਦੇਵਾ, ਕਾਉਂਸਲਰ ਆਮ ਆਦਮੀ ਪਾਰਟੀ ਫਾਜ਼ਿਲਕਾ ਔਰ ਨਾਲ ਹੀ general secretary doctor B D Sachdeva memorial welfare society. ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਬੇਸ਼ੱਕ ਜਿਹੜਾ ਇਹ ਪਾਣੀ ਦਾ ਸਤਰ ਘਟਦਾ ਜਾ ਰਿਹਾ, ਲੇਕਿਨ ਲੋਕਾਂ ਦੀ ਜਿਹੜੀਆਂ ਮੁਸ਼ਕਲਾਂ ਨੇ ਉਹ ਕਿਤੇ ਨਾ ਕਿਤੇ ਘਟੀਆਂ ਨਹੀਂ, ਬਲਕਿ ਹੋਰ ਵਧੀਆਂ ਹੀ ਨੇ। ਲੋਕਾਂ ਅੱਗੇ ਬੜੀ ਵੱਡੀ ਚੁਣੌਤੀ ਹੈ ਕਿ ਆਪਣੇ ਪਸ਼ੂਆਂ ਵਾਸਤੇ ਜਿਹੜਾ ਇਹ ਚਾਰਾ ਇਕੱਠਾ ਕਰਨ ਦੀ ਜਾਂ ਆਪਣੇ ਘਰਾਂ ਦੀ ਸਫਾਈ ਕਰਨ ਦਾ ਔਰ ਦੁਬਾਰਾ ਤੋਂ ਵਸੇਬਾ ਕਰਨ ਦਾ। ਔਰ ਮੇਰੀ ਮੇਰੇ ਵੱਲੋਂ, ਮੇਰੀ ਟੀਮ ਵੱਲੋਂ, ਮੇਰੀ ਸੁਸਾਇਟੀ ਦੇ ਸਾਰੇ ਮੈਂਬਰਾਂ ਵੱਲੋਂ, ਸਾਰੇ ਅਹੁਦੇਦਾਰਾਂ ਸਾਹਿਬਾਨਾਂ ਵੱਲੋਂ ਲਗਾਤਾਰ ਜਿਹੜੀ ਹੈ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਸਰਹੱਦੀ ਪਿੰਡਾਂ ਦੇ ਲੋਕਾਂ ਵਾਸਤੇ ਜਿਹੜੀ ਸੇਵਾ ਹੈ ਉਹ ਲਗਾਤਾਰ ਜਾਰੀ ਹੈ। ਔਰ ਅੱਜ ਵੀ ਸਾਡੇ ਕੋਲੋਂ ਅ, ਢਾਣੀ ਮੋਨਾ ਰਾਮ ਤੋਂ, ਚੱਕ ਰੋਹਿਲਾ ਤੋਂ, ਤੇਜਰ ਰੋਹਿਲਾ ਤੋਂ, ਰੇਤੇ ਵਾਲੀ ਭੈਣੀ ਤੋਂ, ਅ, ਗੁੱਦਰ ਭੈਣੀ ਤੋਂ, ਗੁਲਾਬਾ ਭੈਣੀ ਤੋਂ, ਜਿਹੜੇ ਵੱਖ-ਵੱਖ ਪਿੰਡਾਂ ਤੋਂ ਜਿਹੜੇ ਸਾਡੇ ਕੋਲੋਂ ਅ, ਵੀਰ ਇੱਥੇ ਪਹੁੰਚੇ ਹੋਏ ਨੇ। ਔਰ ਸੁਸਾਇਟੀ ਦੇ ਅ, ਅਹੁਦੇਦਾਰ ਸੁਭਾਸ਼ ਕੰਬੋਜ ਜੀ, ਜੋ ਕਿ ਸਾਡੀ ਸੁਸਾਇਟੀ ਦੇ ਸੈਕਟਰੀ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਇਹਨਾਂ ਨੂੰ ਜਿਹੜੀ ਪੱਠਿਆਂ ਦੀ ਸੇਵਾ ਦਿੱਤੀ ਜਾ ਰਹੀ ਹੈ। ਔਰ ਕਿਸੇ ਨੂੰ ਅਗਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਸ ਤਰ੍ਹਾਂ ਦੀ ਸੇਵਾ ਦੀ ਜ਼ਰੂਰਤ ਹੋਵੇਗੀ ਤਾਂ ਸਾਡਾ ਨੰਬਰ ਪਚਾਨਵੇਂ ਛੇ ਸੌ ਇਕੱਤੀ ਤਰੇਹਠ ਹਜ਼ਾਰ ਹੈ, ਤੁਸੀਂ ਸਾਨੂੰ ਇਹਨਾਂ ਤੇ ਸੰਪਰਕ ਕਰ ਸਕਦੇ ਹੋ। ਅ, ਸਾਡੀ ਟੀਮ ਜਿਹੜੀ ਹੈ ਲਗਾਤਾਰ ਤੁਹਾਡੀ ਸੇਵਾ ਦੇ ਵਿੱਚ ਹਰ ਪਲ ਤੇ ਹਰ ਕਦਮ ਹਾਜ਼ਰ ਰਹੇਗੀ। ਧੰਨਵਾਦ ਜੀ।